ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤਰੀਕ ਹੈ ਜੀ 6 ਜਨਵਰੀ, ਟਾਈਮ ਹੋ ਗਿਆ ਸਵੇਰ ਦੇ 8:30 ਦਾ। ਕੱਲ੍ਹ ਸਾਡੀ ਫਲਾਈਟ ਹੋ ਗਈ ਸੀ ਕੈਂਸਲ ਤੇ ਰੁਕਣਾ ਪਿਆ ਸੀ ਫਿਰ ਤੋਂ ਪੈਰਿਸ। ਹੁਣ 12:30 ਦੀ ਫਲਾਈਟ, ਉਹਨਾਂ ਸਾਨੂੰ ਕਿਹਾ ਸੀ 3 ਘੰਟੇ ਪਹਿਲਾਂ ਆ ਜਾਇਓ। ਤੇ 5 ਕੁ ਮਿੰਟ ਦੀ ਦੂਰੀ ਤੇ, 500 ਕੁ ਮੀਟਰ ਦੂਰੀ ਸਾਡੇ ਤੋਂ ਏਅਰਪੋਰਟ ਆ। ਤੇ ਹੁਣ ਬਸ ਅਸੀਂ ਚੱਲੇ ਆ ਤੇ ਅੱਜ ਦਾ ਵੇਹਨੇ ਮਾਹੌਲ ਚਾਲ ਜਾ ਕੇ, ਕਿਉਂਕਿ ਪ੍ਰਾਗ ਉੱਥੇ ਬਹੁਤ ਜ਼ਿਆਦਾ ਬਰਫ਼ ਪੈਣ ਡਈ ਆ, ਫਲਾਈਟਾਂ ਕੈਂਸਲ ਕਰੀ ਜਾਂਦੇ, ਉਹਨਾਂ ਏਅਰਪੋਰਟ ਬੰਦ ਕੀਤਾ ਸੀ। ਸਾਨੂੰ ਇਹਨਾਂ 12 ਤਰੀਕ ਦੀ ਟਿਕਟ ਕਰਤੀ ਸੀ ਆਪੇ ਰੀਸਕੈਜੂਲ, ਪਰ ਅਸੀਂ ਝੂਠ ਸੱਚ ਮਾਰਿਆ ਵੀ ਸਾਡਾ ਜਾਣਾ ਜ਼ਰੂਰੀ ਹੈ, ਕੋਈ ਨਾ ਕੋਈ ਕਰੋ। ਤੇ ਉਹ ਆਂਹਦੇ ਸੀ ਵੀ ਸਵੇਰੇ ਆ ਜਾਓ ਤੇ ਕੋਈ ਵੇਖਨੇ ਹੱਲ ਹੁੰਦਾ। ਤੇ ਹੁਣ ਚੱਲਦੇ ਆ ਏਅਰਪੋਰਟ ਤੇ, ਵੇਖਦੇ ਆ ਜੇ ਕੋਈ ਗੱਲਬਾਤ ਬਣਦੀ ਆ ਤੇ ਦਿੰਨੇ ਆ ਅਗਾਂਹ ਦੀ ਤੁਹਾਨੂੰ ਅਪਡੇਟ। ਚੱਲ ਰਿਹਾ ਜੀ ਬ੍ਰੇਕਫਾਸਟ। ਦੁੱਧ ਵਾਲੀ ਕੌਫੀ। ਆ ਗਿਆ ਮਿੱਤਰੋ ਕੱਲ੍ਹ ਵਾਲੀ ਮਸ਼ੀਨ ਤੇ, ਤੇ ਬੋਰਡਿੰਗ ਪਾਸ ਲਿਆ ਕੱਢ। 12:30 ਦੀ ਫਲਾਈਟ ਆ, ਪਰ ਮਸ਼ੀਨ ਤੇ ਲਿਖਿਆ ਆਉਣ ਡਿਆ ਫਲਾਈਟ ਡਿਲੇ। ਚੱਕਰ ਇਦਾਂ ਵਾ, ਪ੍ਰਾਗ ਬਰਫ਼ ਬੜੀ ਪੈਣ ਡਈ ਆ ਤੇ ਉਹਦੇ ਕਰਕੇ ਉਹਨਾਂ ਏਅਰਪੋਰਟ ਬੰਦ ਕਰਤਾ ਵਾ। ਤੇ ਤਾਂ ਫਲਾਈਟਾਂ, ਇੱਕ ਫਲਾਈਟ ਕੱਲ੍ਹ ਸਵੇਰ ਵਾਲੀ ਮੁੜ ਆਈ ਤੇ ਕੱਲ੍ਹ ਰਾਤ ਵਾਲੀ ਕੈਂਸਲ ਹੋ ਗਈ ਤੇ ਹੁਣ ਇਹ ਵੀ ਡਿਲੇ ਲਿਖਿਆ ਆਉਣ ਡਿਆ ਵਾ। ਤੇ ਠੀਕ ਆ, ਆਪਾਂ ਚੱਲੀਏ ਫਿਰ ਹੁਣ। ਆਹ ਸਾਡੇ ਬੋਰਡਿੰਗ ਪਾਸ ਆ।
ਹਾਂਜੀ।
ਚੱਲੀਏ ਫਿਰ?
ਚਲੋ ਚਲੋ, ਉਧਰ ਹਜੇ ਵੀ ਮੈਨੂੰ ਲੱਗਦਾ ਕੱਲ੍ਹ ਵਾਲੀ ਮੈਡਮ ਖਲੋਤੀ ਲੱਗਦਾ।
ਕੰਮ ਚੱਲਣ। ਕਿੱਥੇ?
ਵੇਖ ਕੇ ਆਈਏ ਆਪਣਾ।
ਚਲੋ ਆ ਜਾਓ। ਤੇ ਚੱਲਦੇ ਆਂ ਗਾਂਹ ਨੂੰ ਤੇ ਦੱਸਦੇ ਆਂ ਮਾਹੌਲ ਤੁਹਾਨੂੰ ਕੱਲ੍ਹ ਦਾ। ਫੇਰ ਕੱਲ੍ਹ ਵਾਲਾ ਹੀ ਸਾਰਾ ਪ੍ਰੋਸੈਸ, ਦੁਨੀਆ ਲੱਗੀ ਲਾਈਨਾਂ 'ਚ ਤੇ ਜਿਨ੍ਹਾਂ ਕੋਲ ਹੈਂਡ ਬੈਗ ਨਹੀਂ ਹੈਗੇ, ਜਿਨ੍ਹਾਂ ਕੋਲ ਹੈਂਡ ਬੈਗ ਨਹੀਂ ਹੈਗੇ ਤੇ ਉਹ ਲੰਘੀ ਜਾਂਦੇ ਆ ਇਹਨੂੰ, ਤੇ ਜਿਨ੍ਹਾਂ ਕੋਲ ਲਗੇਜ ਨਹੀਂ ਹੈਗੇ ਉਹ ਇਹਨੂੰ ਲੰਘ ਗਏ ਆ। ਤੇ ਹੁਣ ਕੱਲ੍ਹ ਇੱਥੇ ਲੱਗੀਆਂ ਸੀ ਲਾਈਨਾਂ ਤੇ ਅੱਜ ਆ ਵੇਹਲ, ਭੱਜਦੇ ਜਾਣ ਡੇ। ਸਾਡੇ ਪਰਫਿਊਮ ਕੱਲ੍ਹ ਦੇ ਇਹਨਾਂ ਕਢਾ ਲਏ ਸੀ, ਕਿਉਂਕਿ ਉਹ 100 ml ਤੋਂ ਵੱਧ ਸੀ। ਸਵੇਰ ਦਾ ਪਰਫਿਊਮ ਨਹੀਂ ਪਾਇਆ ਤੇ ਫਿਰ ਹੁਣ ਜਿਹੜੇ ਇੱਥੇ ਚੈੱਕ ਵਾਲੇ ਆ, ਜਿਹੜੇ ਸੈਂਪਲ ਬਣੇ ਨੇ, ਫਿਰ ਉਹ ਪਾ ਲਏ ਕਿ ਫਿਰ ਪਾਉਣੇ ਤੇ ਹੈਗੇ ਹੀ ਆ, ਤੁਸੀਂ ਕਢਾਏ ਸੀ ਤੇ ਅਸੀਂ ਫਿਰ ਹੁਣ ਸਾਡੇ ਯੂਜ਼ ਕਰਨੇ ਆ। ਹੁਣ ਚੱਲਦੇ ਜਾਂਦੇ ਆ ਤੇ ਪਹੁੰਚ ਗਏ ਫਿਰ ਉਸੇ ਥਾਂ ਤੇ ਹੀ। ਬਾਬਾ ਜੀ ਨੇ ਇਹਨਾਂ ਜਿਹੜੇ ਪੈਗ ਸ਼ੈਗ ਦੇ ਸ਼ੌਕੀਨ ਉਹਨਾਂ ਲਈ ਉੱਥੇ ਆ ਗਏ।
ਲਾਲ ਗੱਡੀ, ਗੱਡੀ ਏ ਲਾਲ। 12:30 ਸਾਡੀ ਫਲਾਈਟ ਆ ਤੇ ਉਦੋਂ ਤੱਕ ਵਿਹਲੇ ਆ। ਬਸ ਹੁਣ ਪਲੇ ਸਟੇਸ਼ਨ ਚੱਲਦੀ ਆ ਤੇ ਖੇਡਾਂਗੇ। ਖੇਡ ਮੱਲ ਕੇ ਤੇ ਫੇਰ ਜਾਵਾਂਗੇ ਆਪਣੇ ਉੱਥੇ ਜਹਾਜ਼ਾਂ ਵਾਲੇ ਅੱਡੇ ਤੇ, ਜਿੱਥੇ ਅਸੀਂ ਜਾਣਾ ਵਾ। ਕਰਦੇ ਗਾਂਹ ਦੀ ਯਾਰ। ਸਾਹਮਣੇ ਉੱਥੇ ਜਹਾਜ਼ ਉੱਡਣੇ ਸ਼ੁਰੂ ਹੋਏ ਆ। ਕਰਕੇ ਸਭ ਕੁਝ ਡਨ, ਪਾਸਪੋਰਟ ਚੈੱਕ ਕਰਾ ਕੇ ਸਭ ਕੁਝ ਤੇ ਵਧਣ ਡਿਆ ਜਹਾਜ਼ ਵੱਲ ਨੂੰ। ਤੇ ਟਾਈਮ ਹੋ ਗਿਆ 12 ਦਾ। ਪਹਿਲਾਂ 12 ਵਜੇ ਦੀ ਫਲਾਈਟ ਸੀ ਤੇ 20 ਮਿੰਟ ਡਿਲੇ ਹੋ ਗਈ ਤੇ ਹੁਣ ਫੇਰ 12:20 ਦੀ ਆ। ਤੇ ਜਹਾਜ਼ ਦਾ ਬੂਹਾ ਹਲੇ ਤੱਕ ਖੋਲ੍ਹਿਆ ਨਹੀਂ ਆ, ਜਾਪਦਾ ਮੈਨੂੰ ਬੰਦ ਹੀ ਆ। ਹੌਲੀ ਹੌਲੀ ਜਾਣ ਡੇ। ਚਲੋ ਇਹਨੇ ਮਾਹੌਲ ਚੱਲ ਜਹਾਜ਼ ਦਾ।
Алло, добрый день. Всё, я взлетаю,
ਲਓ ਜੀ ਆਨੰਦ ਬੱਦਲਾਂ ਦੇ। ਸੂਰਜ ਪੈਂਦਾ ਚੰਗਾ ਵਧੀਆ। ਇਹ ਪ੍ਰਾਗ ਜਾਏਂਗੇ ਇਹ। ਜਹਾਜ਼ ਉੱਡਣ ਡਿਆ ਜੀ ਚੈੱਕ ਰਿਪਬਲਿਕ ਦੇ ਉੱਤੇ। ਬਾਹਰ ਦਾ ਮਾਹੌਲ ਵੇਖੋ ਬਰਫ਼। ਜਿੱਥੋਂ ਤੁਰੇ ਉੱਥੇ ਟੈਂਪਰੇਚਰ 7-8 ਦਾ ਸੀ ਤੇ ਇੱਥੇ ਟੈਂਪਰੇਚਰ ਮਾਈਨਸ ਦਾ ਹੋ ਗਿਆ।
Local time, outside temperature is 0 degrees. Please remain seated with your seatbelt fastened until the seatbelt sign is on and until you arrive at our parking stand. Take care while opening the overhead lockers.
ਪਹੁੰਚ ਗਿਆ ਜੀ ਪ੍ਰਾਗ ਏਅਰਪੋਰਟ ਤੇ, ਚੈੱਕ ਰਿਪਬਲਿਕ। ਤੇ ਹੁਣ ਨਿਕਲਾਂਗੇ ਆਊਟ ਇੱਥੋਂ। ਠੰਡ ਤੇ ਇੱਥੇ ਕਹਿਰ ਹੀ ਕਰਾਉਣ ਡਈ ਆ ਤੇ ਬਰਫ਼ ਅੱਜ ਨਹੀਂ ਪਈ ਜਾਪਦੀ, ਜਾਂ ਸਵੇਰੇ ਕਿਤੇ ਪੈ ਗਈ, ਹੁਣ ਨਹੀਂ ਪੈਣ ਡਈ, ਪਰ ਬਰਫ਼ ਵਾਲੀ ਬੱਸ ਹੋਈ ਪਈ ਆ।
ਇੱਕਦਮ ਹੀ ਮੌਸਮ ਇੱਥੇ ਹੈਗਾ ਸੀ 10 ਕੁ ਦੇ ਲਾਗੇ ਬੰਨੇ, ਕਦੀ 7, 8, 9, 10, ਇਹਦੇ ਵਿੱਚ ਇੱਥੇ ਮਾਈਨਸ ਆ ਗਿਆ।
ਇੱਥੇ ਆ ਗਿਆ ਕੰਮ ਮਾਈਨਸ 'ਚ। ਤੇ ਹੁਣ ਲਵਾਂਗੇ ਬੱਸ, ਬੱਸ ਤੋਂ ਬਾਅਦ ਲਵਾਂਗੇ ਮੈਟਰੋ, ਮੈਟਰੋ ਤੋਂ ਲੈ ਕੇ ਫੇਰ ਆਪਣੇ ਸਿੱਧੀ ਪਿੰਡ ਵਾਲੀ ਬੱਸ ਲੈ ਕੇ ਤੇ ਫਿਰ ਪਹੁੰਚਾਂਗੇ ਪਿੰਡ ਨੂੰ। ਯੂਰਪ ਦੇ ਹੋਰ ਸਾਰੇ ਦੇਸ਼ਾਂ ਵਿੱਚ ਟਰੈਵਲ ਕਰਨਾ ਬੜਾ ਔਖਾ ਵਾ ਲੋਕਲ ਟਰਾਂਸਪੋਰਟਾਂ ਦੇ, ਪਰ ਚੈੱਕ ਰਿਪਬਲਿਕ 'ਚ ਕੰਮ ਸਸਤਾ ਹੀ ਆ। 40 ਕਰੋਨ ਮਤਲਬ ਸੌਖਾ ਵੀ ਬੜਾ।
ਸੌਖਾ ਵੀ ਬੜਾ। 90 ਮਿੰਟ ਦੀ ਰਾਈਡ ਕਰ ਸਕਦੇ
ਆ। 90 ਮਿੰਟਾਂ ਦੀ ਟਿਕਟ ਮਿਲੀ ਸਾਨੂੰ 1.5 ਕਰੋਨ ਦੀ, ਇਹ 1.5 ਯੂਰੋ ਦੀ, 1.5 ਯੂਰੋ ਦੀ। ਤੇ ਸਿਰਫ 1.5 ਯੂਰੋ ਲੱਗਣਾ ਵਾ ਤੇ ਅਸੀਂ 90 ਮਿੰਟਾਂ 'ਚ ਐਨ ਫੁੱਲ ਟਿਕਾਣੇ ਪਹੁੰਚ ਜਾਣਾ ਵਾ ਵੀ ਜਿਹੜੇ ਸਟੇਸ਼ਨ ਤੋਂ। ਇਹ ਬੱਸ 'ਚ ਵੀ ਚੱਲਣੀ, ਇਹ ਮੈਟਰੋ 'ਚ ਵੀ ਚੱਲਣੀ, ਇਹ ਟਰਾਮ 'ਚ ਵੀ ਚੱਲਣੀ, ਸਾਰੇ ਕਿਤੇ ਚੱਲੂਗੀ। ਤੇ ਵਧਦੇ ਆਂ ਗਾਂਹ ਨੂੰ ਟਰਾਮ। ਲਓ ਜੀ, ਟਾਈਮ ਲਿਖਿਆ ਗਿਆ ਤੇ ਤਰੀਕ ਲਿਖੀ ਹੋਈ ਵੀ ਇੰਨੇ ਵਜੇ ਤੁਰ ਪਏ ਆ। ਤੇ 90 ਮਿੰਟ ਸਾਡੇ ਕੋਲ ਆ, 90 ਮਿੰਟ ਅਸੀਂ ਭਾਵੇਂ ਬੱਸ 'ਚੋਂ ਉਤਰ ਗਏ ਨਾ, ਵਿੱਚ ਹੀ ਬੈਠੇ ਰਹੀਏ। ਇੱਥੇ ਆ ਜਾ।
ਵੱਧ ਵੀ ਕੱਢ ਸਕਦੇ, ਕੋਈ ਚੱਕਰ
ਹੁਣ ਨਹੀਂ ਕੋਈ ਮਸਲਾ, ਹੁਣ ਤੇ ਸਾਨੂੰ ਇੱਥੋਂ ਦੇ ਭੇਤ ਪਤਾ ਨਾ, ਅਸੀਂ ਭੇਤ ਜਾਣਦੇ ਸਾਰੇ ਹੁਣ ਇੱਥੋਂ, ਹੁਣ ਅਸੀਂ ਲੋਕਲ ਆ। ਹੁਣ ਗੱਲ ਇਦਾਂ ਵਾ, ਹੁਣ ਇੱਥੇ ਮੈਂ ਹੀ ਮੋਤਬਾਰ, ਕਿੱਦਾਂ ਮੈਨੂੰ ਤੇ ਲੱਗੀ ਜਾਂਦਾ ਕਿੱਦਾਂ ਮੈਂ ਹੀ ਮੋਤਬਾਰ ਆ। ਤੈਨੂੰ ਮੈਂ ਕਹਿਣ ਡਿਆ ਸੀ ਜੈਕਟ ਪਾ ਲਾ, ਤੈਨੂੰ ਠੰਡ ਲੱਗਣ ਡਈ ਆ। ਉੱਤਰ ਕੇ ਟਰਾਮ ਤੇ ਪਹੁੰਚ ਗਏ ਆ ਮੈਟਰੋ ਸਟੇਸ਼ਨ ਤੇ, ਤੇ ਆ ਗਈ ਆ ਜੀ ਮੈਟਰੋ। ਪੰਜ ਅੱਡੇ ਛੱਡ ਕੇ ਤੇ ਛੇਵੇਂ ਅੱਡੇ ਤੇ ਉਤਰਨਾ ਵਾ, ਮਿਊਜ਼ੀਅਮ। ਮੈਟਰੋ 'ਚ ਉਤਰ ਕੇ ਤੇ ਬਹਿ ਗਏ ਹੁਣ ਬੱਸ 'ਚ, ਜਿਹੜੀ ਸਿੱਧੀ ਸਾਡੇ ਜਾਣੀ ਆ ਪਿੰਡ ਵੱਲ ਨੂੰ।
ਸਾਨੂੰ ਲੱਗਣਾ ਹੁਣ 1 ਘੰਟਾ ਲੱਗਣਾ।
1 ਘੰਟਾ ਲੱਗਣਾ, ਸਿੱਧੀ ਸਾਡੇ ਜਾਣੀ ਪਿੰਡ ਨੂੰ। ਤੇ ਮਿਲਦੇ ਆ ਤੁਹਾਨੂੰ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ। ਇਹ ਸਫ਼ਰ ਇੱਥੇ ਹੀ। ਪਾਣੀ ਦਾ ਜੰਮਿਆ ਹੋਇਆ ਤਲਾਅ।